ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਤਾ ਨਹੀਂ ਮੈਂ ਠੀਕ ਕਹਿ ਰਿਹਾ ਕਿ ਗਲਤ ਕਹਿ ਰਿਹਾ, ਹੋ ਸਕਦਾ ਕੁਝ ਲੋਕਾਂ ਨੂੰ ਮੇਰੀ ਗੱਲ ਚੰਗੀ ਨਾ ਲੱਗੇ, ਪਰ ਮੇਰੀ ਸੋਚ ਦੇ ਮੁਤਾਬਕ ਜੋ ਅੱਜ ਕੱਲ੍ਹ ਸੁਣਨ ਨੂੰ ਮਿਲ ਰਿਹਾ, ਲੋਕਾਂ ਦੇ ਕਤਲ ਹੋ ਰਹੇ ਨੇ, ਕਾਹਦੇ ਨਾਲ ਭਲਾ? ਖੂਨੀ ਡੋਰ ਜਿਹੜੀ ਕਹਿ ਰਹੇ ਚਾਈਨਾ ਦੀ ਡੋਰ। ਪਰ ਕਿਤੇ ਨਾ ਕਿਤੇ ਸਾਡਾ ਸਮਾਜ ਵੀ ਇਸ ਚੀਜ਼ ਦਾ ਜ਼ਿੰਮੇਵਾਰ ਹੈ। ਕਿਉਂ ਖਰੀਦਦੇ ਨੇ ਲੋਕ? ਪਤੰਗ ਉਡਾਏ ਬਗੈਰ ਵੀ ਤਾਂ ਜ਼ਿੰਦਗੀ ਕੱਟੀ ਜਾ ਸਕਦੀ ਹੈ, ਕੋਈ ਜ਼ਰੂਰੀ ਥੋੜ੍ਹੀ ਹੈ ਜਾਂ ਚਾਈਨਾ ਡੋਰ ਨਾਲ ਹੀ, ਜੋ ਪੱਕੀ ਡੋਰ ਹੈ ਉਹਦੇ ਨਾਲ ਹੀ ਪਤੰਗ ਉਡਾਈ ਜਾ ਸਕਦੀ ਹੈ। ਸੋ ਜਿਹੜੇ ਲੀਡਰ ਨੇ, ਸਾਡੇ ਨੇਤਾ ਨੇ, ਉਹ ਤਾਂ ਹੈ ਹੀ ਇੱਦਾਂ ਦੇ, ਉਹਨਾਂ ਦੇ ਤਾਂ ਅਸੀਂ ਵਿਸ਼ਵਾਸ ਕਰੀਏ ਭਾਵੇਂ ਨਾ ਕਰੀਏ, ਸਰਕਾਰਾਂ ਨੇ ਕੁਝ ਨਹੀਂ ਕਰਨਾ। ਹਾਂ, ਇੱਕ ਗੱਲ ਜ਼ਰੂਰ ਹੈ, ਸ਼ਾਇਦ ਤੁਸੀਂ ਵੀ ਸਹਿਮਤ ਹੋਵੋਗੇ, ਸਾਡੇ ਸਮਾਜ ਦੇ ਵਿੱਚ ਭਾਵੇਂ ਕੋਈ ਵੀ ਕੁਰੀਤੀ ਹੈ, ਕੋਈ ਵੀ ਗਲਤ ਚੀਜ਼ ਹੈ, ਭਾਵੇਂ ਤੁਸੀਂ ਖੂਨੀ ਡੋਰ ਦੀ ਗੱਲ ਕਰ ਲਓ, ਸ਼ਰਾਬ ਦੀ, ਨਸ਼ੇ ਦੀ, ਚਿੱਟੇ ਦੀ, ਹੋਰ ਕਈ ਤਰ੍ਹਾਂ ਦੀਆਂ ਅਲਾਮਤਾਂ ਨੇ, ਅਗਰ ਅਸੀਂ ਉਹਨਾਂ ਨੂੰ ਖਰੀਦਣਾ ਬੰਦ ਕਰ ਦਾਂਗੇ ਤਾਂ ਉਹ ਮਾਰਕੀਟ ਦੇ ਵਿੱਚ ਵਿਕਣਾ ਆਪੇ ਆਪੇ ਬੰਦ ਹੋ ਜਾਣਗੀਆਂ ਜੀ। ਸੋ ਮੇਰੀ ਤਾਂ ਇੱਕ ਛੋਟੀ ਜਿਹੀ ਬੇਨਤੀ ਹੈ, ਦੁੱਖ ਬੜਾ ਲੱਗਦਾ ਜੀ, ਛੋਟੇ ਛੋਟੇ ਬੱਚੇ, ਘਰਾਂ ਦਾ ਇਕੱਲਾ ਇਕੱਲਾ ਚਿਰਾਗ ਲੋਕਾਂ ਦੇ, ਉਹ ਬੁੱਝ ਰਹੇ ਨੇ। ਲੋਕਾਂ ਦੇ ਵੱਡੇ ਬੰਦੇ, ਕਈ ਰਸਤਿਆਂ ਦੇ ਵਿੱਚ ਐਕਸੀਡੈਂਟ ਹੋ ਰਹੇ, ਗਲੇ ਕੱਟੇ ਜਾ ਰਹੇ, ਨੱਕ ਵੱਢੇ ਜਾ ਰਹੇ ਲੋਕਾਂ ਦੇ। ਪਰ ਲੋਕੀ ਸੋਸ਼ਲ ਮੀਡੀਆ 'ਤੇ ਰੌਲਾ ਪਾਉਂਦੇ ਨੇ ਜੀ ਸਰਕਾਰਾਂ, ਸਰਕਾਰਾਂ 'ਤੇ ਤਾਂ ਭਰੋਸਾ ਹੀ ਨਾ ਰੱਖੋ ਜੀ ਤੁਸੀਂ ਕਦੇ। ਕੁਝ ਹੋਇਆ ਕਦੀ ਜੇ ਤੁਸੀਂ ਇਹੋ ਜਿਹੀ ਗੱਲ ਕਰਦੇ ਹੋ? ਸਰਕਾਰਾਂ ਨੂੰ ਤਾਂ ਆਪਣੇ ਤੱਕ ਮਤਲਬ ਹੈ, ਉਹਨਾਂ ਤਾਂ ਆਪਣੇ ਢਿੱਡ ਭਰਨੇ ਨੇ। ਆਮ ਪਬਲਿਕ ਹੀ ਹਮੇਸ਼ਾ ਇਹਨਾਂ ਚੀਜ਼ਾਂ ਦੀ ਸ਼ਿਕਾਰ ਹੋਈ ਹੈ। ਸੋ ਪਲੀਜ਼ ਮੇਰੀ ਇੱਕ ਬੇਨਤੀ ਹੈ ਸਾਰਿਆਂ ਨੂੰ, ਖਰੀਦਣ ਵਾਲਿਆਂ ਨੂੰ ਪਹਿਲਾਂ, ਵੇਚਣ ਵਾਲਿਆਂ ਨੂੰ ਨਾਲ ਦੀ ਨਾਲ ਬਾਅਦ 'ਚ ਹੈ। ਵੇਚਣ ਵਾਲਿਆਂ ਨੇ ਤਾਂ ਚੰਦ ਪੈਸੇ ਇਕੱਠੇ ਕਰਨ ਦੇ ਚੱਕਰ ਦੇ ਵਿੱਚ ਉਹ ਡੋਰਾਂ ਜਿਹੜੀਆਂ ਮਾਰਕੀਟ ਦੇ ਵਿੱਚ ਪਤਾ ਨਹੀਂ ਕਿੱਥੋਂ ਲਿਆਉਂਦੇ ਨੇ। ਪਹਿਲਾਂ ਤਾਂ ਉਹਨਾਂ ਦੇ ਉੱਤੇ ਡੰਡਾ ਚਾੜ੍ਹਨਾ ਬਣਦਾ ਹੈ, ਪਰ ਪ੍ਰਸ਼ਾਸਨ ਕਰਦਾ ਹੀ ਨਹੀਂ ਕੁਛ, ਕਿਉਂਕਿ ਉਹਨਾਂ ਨੂੰ ਤਾਂ ਆਲਰੇਡੀ ਢਿੱਡ ਭਰੇ ਜਾ ਰਹੇ ਉਹਨਾਂ ਦੇ। ਸੋ ਵੀਰੋ, ਖਰੀਦਦਾਰਾਂ ਨੂੰ ਬੇਨਤੀ ਹੈ ਵੀ ਇਹ ਖਰੀਦਣੀਆਂ ਬੰਦ ਕਰੋ ਤਾਂ ਕਿ ਲੋਕਾਂ ਦੀਆਂ ਜਾਨਾਂ ਬਚ ਸਕਣ ਜੀ। ਧੰਨਵਾਦ।